ਦੇ
ਚੈਨਲ The R N News ਵੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸਵਾਗਤ ਕਰਦਾ ਹਾਂ। ਜਿਵੇਂ ਕਿ ਸਾਡੇ ਸਾਰੇ ਦਰਸ਼ਕ ਜਾਣਦੇ ਹਨ ਕਿ ਸਾਡੇ ਚੈਨਲ ਦੇ ਰਾਹੀਂ ਅਸੀਂ ਵੱਖ-ਵੱਖ ਅਜਿਹੇ ਬੱਚਿਆਂ ਨੂੰ ਤੁਹਾਡੇ ਰੂਬਰੂ ਪੇਸ਼ ਕਰਦੇ ਹਾਂ, ਜਿਨ੍ਹਾਂ ਨੇ ਕਿਸੇ ਨਾ ਕਿਸੇ ਫੀਲਡ ਵਿੱਚ ਕੋਈ ਨਾਮ ਨਾ ਖੱਟਿਆ ਹੈ। ਉਹਨਾਂ ਦੇ ਮਾਂ-ਬਾਪ ਨੂੰ ਉਹਨਾਂ ਤੇ ਮਾਣ ਹੈ, ਫਖਰ ਹੈ। ਖਾਸ ਕਰਕੇ ਜਦੋਂ ਅਸੀਂ ਕਿਸੇ ਧੀ ਨੂੰ ਤੁਹਾਡੇ ਰੂਬਰੂ ਪੇਸ਼ ਕਰਦੇ ਹਾਂ ਤੇ ਸਾਨੂੰ ਜ਼ਿਆਦਾ ਖੁਸ਼ੀ ਹੁੰਦੀ ਹੈ। ਅੱਜ ਇੱਕ ਹੋਰ ਬਟਾਲਾ ਦੀ ਧੀ ਨੂੰ ਤੁਹਾਡੇ ਰੂਬਰੂ ਪੇਸ਼ ਕਰਨੀ ਹੈ, ਜਿਸ ਨੇ ਇੱਕ ਰਿਐਲਿਟੀ ਸ਼ੋਅ ਦੇ ਵਿੱਚ ਨਾਮ ਨਾ ਖੱਟਿਆ ਹੈ। ਆਓ ਗੱਲਬਾਤ ਕਰਦੇ ਹਾਂ। ਗੁਰਨੂਰ ਸਾਡੇ ਨਾਲ ਬੜੀ ਪਿਆਰੀ ਜੀ ਬੱਚੀ ਬੈਠੀ ਹੈ। ਸਤਿ ਸ਼੍ਰੀ ਅਕਾਲ ਪੁੱਤਰ ਜੀ, ਕਿੱਥੇ ਰਹਿੰਦੇ ਹੋ, ਕਿਹੜੇ ਸਕੂਲ 'ਚ ਪੜ੍ਹਦੇ ਹੋ ਤੇ ਕਿੰਨੀ ਕਲਾਸ 'ਚ ਪੜ੍ਹਦੇ ਹੋ?
ਮੈਂ ਜੀ ਬਟਾਲੇ ਸ਼ਹਿਰ ਦੇ ਵਿੱਚ ਰਹਿੰਦੀ ਹਾਂ ਐਂਡ ਮੈਂ ਪਾਸਟ ਦੇ ਵਿੱਚ ਵੁੱਡਸਟੋਕ ਸਕੂਲ ਪੜ੍ਹਦੀ ਰਹੀ ਹਾਂ ਐਂਡ ਪ੍ਰੈਜ਼ੈਂਟ ਦੇ ਵਿੱਚ ਮੈਂ ਸ਼੍ਰੀ ਗੁਰੂ ਤੇਗ ਬਹਾਦਰ ਸੀਨੀਅਰ ਸੈਕੰਡਰੀ ਸਕੂਲ 'ਚ ਪੜ੍ਹਦੀ ਹਾਂ।
ਗੁਰਨੂਰ ਜੀ, ਤੁਹਾਡੇ ਮੰਮੀ ਔਰ ਤੁਹਾਡੇ ਡੈਡੀ, ਉਹਨਾਂ ਦਾ ਨਾਮ ਕੀ ਹੈ? ਪਰਿਵਾਰ 'ਚ ਹੋਰ ਕੌਣ ਕੌਣ ਨੇ?
My father's name is Sardar Sarabjit Singh and my mother's name is Missus Ranjit Kaur and
ਅਸੀਂ ਵੇਖ ਰਹੇ ਦਾਦੀ ਜੀ ਬਹੁਤ ਪਿਆਰ ਕਰ ਰਹੇ ਸੀ। ਦਾਦੀ ਦਾ ਨਾਮ ਕੀ ਜੀ?
My grandmother's name is Missus Rajinder Kaur.
ਜਿਹੜਾ ਰਿਐਲਿਟੀ ਸ਼ੋਅ ਤੁਸੀਂ ਕਰਕੇ ਆਏ ਹੋ, ਕਾਹਦਾ ਰਿਐਲਿਟੀ ਸ਼ੋਅ ਸੀ, ਕੀ ਨਾਮ ਸੀ, ਕਿਸ ਉਹ ਚੈਨਲ ਤੇ ਪੇਸ਼ ਹੋਇਆ ਔਰ ਤੁਸੀਂ ਉਹ 'ਚ ਕੀ ਪਰਫਾਰਮ ਕੀਤਾ?
ਉਹਦੇ ਵਿੱਚ ਸਾਰੀਆਂ ਹੀ ਹੋਬੀਜ਼ ਸੀਗੀਆਂ ਅਤੇ ਮੈਂ ਭੰਗੜਾ ਪਰਫੋਰਮ ਕੀਤਾ ਆ। ਡੀ ਡੀ ਪੰਜਾਬੀ 'ਤੇ ਸ਼ੋਅ ਚੱਲਦਾ ਆ ਅਤੇ ਮੈਂ ਉਹਦੇ ਵਿੱਚ ਭੰਗੜੇ ਦੀ ਪਰਫੋਰਮੈਂਸ ਦਿੱਤੀ ਆ।
ਨਾਮ ਕੀ ਸ਼ੋਅ ਦਾ?
ਕਿਸਮੇਂ ਕਿਤਨਾ ਹੈ ਦਮ ਸ਼ੋਅ ਦਾ ਨਾਮ ਆ।
ਤੇ ਫਿਰ ਕਿਹੜੀ ਪੋਜੀਸ਼ਨ ਹਾਸਲ ਕੀਤੀ ਗੁਰਨੂਰ ਨੇ?
ਮੈਂ ਓਵਰਆਲ ਸ਼ੋਅ ਵਿਨ ਕੀਤਾ ਆ ਭੰਗੜੇ ਦੀ ਫੀਲਡ ਦੇ ਵਿੱਚ। ਉੱਥੇ ਚਾਰ ਸਟੇਟ ਸੀਗੀਆਂ, ਹਰਿਆਣਾ, ਹਿਮਾਚਲ, ਪੰਜਾਬ ਐਂਡ ਮਹਾਰਾਸ਼ਟਰਾ, ਅਤੇ ਮੈਂ ਇਹਨਾਂ ਚਾਰਾਂ ਸਟੇਟਸ ਤੋਂ ਪੰਜਾਬ ਨੂੰ ਵਿਨ ਕੀਤਾ ਆ।
ਗੁਰਨੂਰ, ਕੰਪੀਟੀਸ਼ਨ ਦਾ ਬੜਾ ਜ਼ਮਾਨਾ ਹੈ। ਹਰੇਕ ਮਾਂ-ਬਾਪ ਆਪਣੇ ਬੱਚਿਆਂ ਨੂੰ ਇਹੀ ਕਹਿੰਦਾ ਰਹਿੰਦਾ ਕਿ ਇੰਨੇ ਪਰਸੈਂਟ ਮਾਰਕਸ ਆਉਣੇ ਚਾਹੀਦੇ ਹੈ, ਇੰਨੇ ਵਧੀਆ ਪਰਫੋਰਮ ਕਰਨਾ ਤੁਸੀਂ ਪੜ੍ਹਾਈ 'ਚ। ਤੁਹਾਡੇ ਮਾਂ-ਬਾਪ ਨੇ ਇੱਕ ਉਸ ਲੀਹ ਤੋਂ ਹਟ ਕੇ ਤੁਹਾਡੇ ਟੈਲੈਂਟ ਨੂੰ ਵੇਖਦੇ, ਤੁਹਾਡੀ ਰੁਚੀ ਨੂੰ ਵੇਖਦੇ ਹੋਏ ਇੱਕ ਧੀ ਨੂੰ ਸਪੋਰਟ ਕਰਨਾ ਬੜੀ ਵੱਡੀ ਗੱਲ ਹੈ ਮਾਂ-ਬਾਪ ਵਾਸਤੇ। ਕੀ ਕਹਿਣਾ ਚਾਹੋਗੇ ਆਪਣੇ ਮਾਂ-ਬਾਪ ਵਾਸਤੇ, ਆਪਣੇ ਪਰਿਵਾਰ ਵਾਸਤੇ? ਕਿੱਦਾਂ ਦੀ ਸਪੋਰਟ ਰਹੀ ਅਤੇ ਸਕੂਲ ਵੱਲੋਂ ਕਿੱਦਾਂ ਦੀ ਸਪੋਰਟ ਰਹੀ ਤੁਹਾਨੂੰ?
ਮੈਂ ਜੀ ਸ਼ੁਰੂ ਤੋਂ ਹੀ ਮੈਨੂੰ ਭੰਗੜੇ ਗਿੱਧੇ ਦਾ ਬਹੁਤ ਸ਼ੌਂਕ ਸੀ ਐਂਡ ਮੇਰੇ ਪੇਰੈਂਟਸ ਸ਼ੁਰੂ ਤੋਂ ਹੀ ਬਹੁਤ ਸਪੋਰਟਿਵ ਰਹੇ ਨੇ ਮੇਰੇ ਨਾਲ, ਅਤੇ ਮੈਂ ਟੈਂਨਥ ਕਲਾਸ ਤੋਂ ਬਾਅਦ ਆਪਣੀ ਭੰਗੜੇ ਦੀ ਅਕੈਡਮੀ ਪਾਈ ਹੋਈ ਆ। ਮੈਂ ਉੱਤੇ ਵੀ ਵਰਕ ਕਰਦੀ ਹਾਂ। ਮੈਂ ਮੋਰਨਿੰਗ ਸਕੂਲਸ ਤੋਂ ਬਾਅਦ ਲੈਕਚਰਸ ਲਾਉਂਦੀ ਹਾਂ ਅਤੇ ਲੈਕਚਰਸ ਤੋਂ ਬਾਅਦ ਮੇਰੀ ਅਕੈਡਮੀ ਹੁੰਦੀ ਆ।
ਜਿਹੜੀ ਅਕੈਡਮੀ ਹੈ, ਬਹੁਤ ਸਾਰੇ ਹੁਣ ਬੱਚੇ ਇਸ ਫੀਲਡ ਦੇ ਵੱਲ ਆਕਰਸ਼ਿਤ ਹੁੰਦੇ ਹੈ। ਖਾਸ ਕਰਕੇ ਦੇਸ਼ਾਂ ਵਿਦੇਸ਼ਾਂ ਤੋਂ ਵੀਡੀਓ ਕਾਫੀ ਸੋਸ਼ਲ ਮੀਡੀਆ 'ਤੇ ਆਉਂਦੀ ਹੈ ਕਿ ਲੋਕ ਇਹ ਬੱਚੇ ਗਿੱਧਾ ਭੰਗੜਾ ਪਾ ਰਹੇ ਆ ਸ਼ੌਂਕ ਨਾਲ। ਅਕੈਡਮੀ ਬਾਰੇ ਥੋੜ੍ਹੀ ਜਾਣਕਾਰੀ ਦਈਏ, ਤੁਸੀਂ ਕਿਸ ਨੂੰ ਸਿਖਾਉਂਦੇ ਹੋ ਜਾਂ ਇਹ ਤੁਸੀਂ ਸੋਸ਼ਲ ਮੀਡੀਆ ਚਲਾਉਂਦੇ ਹੋ?
ਨਹੀਂ, ਮੈਂ ਮੇਰੇ ਕੋਲ ਬੱਚੇ ਆਉਂਦੇ ਨੇ ਸਿੱਖਣ ਲਈ ਐਂਡ ਲੇਡੀਜ਼ ਵੀ ਆਉਂਦੀਆਂ ਨੇ ਜ਼ੁੰਬਾ ਕਲਾਸਿਸ ਲਈ, ਅਤੇ ਬੱਚੇ ਜਿਹੜੇ ਉਹ ਭੰਗੜਾ ਅਤੇ ਗਿੱਧਾ ਸਿੱਖਦੇ ਨੇ। ਹਰ ਇੱਕ ਏਜ ਦਾ ਬੱਚਾ ਮੇਰੇ ਕੋਲ ਆਉਂਦਾ ਆ।
ਗੁਰਨੂਰ ਜੀ, ਅੱਜ ਕੱਲ੍ਹ ਅਜੋਕੇ ਸਮੇਂ ਦੇ ਵਿੱਚ ਬਹੁਤ ਸਾਰੇ ਔਰਤਾਂ, ਬਹੁਤ ਸਾਰੇ ਬੱਚੇ ਜਿਹੜੇ ਚਾਹਵਾਨ ਹੋਣਗੇ ਭੰਗੜਾ ਫੀਲਡ 'ਚ ਆਉਂਦੇ ਆ, ਆਪਣੇ ਫੋਕ ਨਾਚ ਨਾਲ ਜੁੜਨ ਦੇ। ਤੁਸੀਂ ਅਕੈਡਮੀ ਚਲਾ ਰਹੇ ਹੋ, ਅੱਜ ਸੋਸ਼ਲ ਮੀਡੀਆ ਸਾਡੇ ਇੱਕ ਚੈਨਲ ਰਾਹੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ? ਉਹ ਕਿਸ ਤਰ੍ਹਾਂ ਕੰਟੈਕਟ ਕਰਨ, ਤੁਹਾਡਾ ਕੋਈ ਕੰਟੈਕਟ ਨੰਬਰ ਜਾਂ ਕਿਸ ਤਰ੍ਹਾਂ ਤੁਹਾਨੂੰ ਮਿਲ ਸਕਦੇ ਹੈ?
ਮੈਂ ਜਿਹੜਾ ਇੰਸਟਾਗ੍ਰਾਮ ਪਲੈਟਫਾਰਮ ਹੈ, ਉਹਦੇ ਉੱਤੇ ਆਪਣੀਆਂ ਸਾਰੀਆਂ ਐਕਟੀਵਿਟੀਜ਼ ਪੋਸਟ ਕਰਦੀ ਹਾਂ ਅਤੇ ਮੇਰੀ I D ਦਾ ਨਾਮ ਹੈ ਭੰਗੜਾ ਡੋਟ ਅੰਡਰਸਕੋਰ ਜ਼ੋਨ ਅਤੇ ਮੇਰਾ ਐਡਰੈਸ ਆ ਗੁਰੂ ਰਾਮਦਾਸ ਕਲੋਨੀ, ਜਲੰਧਰ ਰੋਡ, ਬਟਾਲਾ ਅਤੇ ਮੇਰਾ ਕੰਟੈਕਟ ਨੰਬਰ ਹੈਗਾ ਹੈ eight three six zero one five double three eight one.
ਐਨੀ ਕੰਟੈਕਟ ਨੰਬਰ? Gurnoor Kaur ਦੇ ਜ਼ਿੰਦਗੀ ਦੇ ਵਿੱਚ, ਲਾਈਫ 'ਚ ਕੀ ਸੁਪਨੇ ਹੈ? ਕੀ ਬਣਨਾ ਚਾਹੁੰਦੀ ਹੈ? ਭੰਗੜਾ ਫੀਲਡ 'ਚ ਜਾਣਾ ਚਾਹੁੰਦੀ ਹੈ ਜਾਂ ਸਟੱਡੀ ਕਰਨਾ ਚਾਹੁੰਦੀ ਹੈ ਜਾਂ ਕਿਸੇ ਹੋਰ ਖੇਤਰ ਨੂੰ ਅਪਣਾਉਣਾ ਚਾਹੁੰਦੀ ਹੈ? ਕਿਸ ਤਰ੍ਹਾਂ ਦੇ ਸੁਪਨੇ ਹੈ ਗੁਰਨੂਰ ਦੇ?
ਮੈਂ ਪਲੱਸ ਟੂ ਦੇ ਵਿੱਚ ਸੁਪਰ ਮੈਡੀਕਲ ਕਰਦੀ ਪਈ ਹਾਂ ਐਂਡ ਮੈਂ ਮੈਡੀਕਲ ਲਾਈਨ 'ਚ ਜਾਣਾ ਚਾਹੁੰਦੀ ਹਾਂ, ਬਟ ਮੈਂ ਆਪਣਾ ਪੈਸ਼ਨ ਨਹੀਂ ਛੱਡਣਾ ਅਤੇ ਮੈਂ ਭੰਗੜਾ ਗਿੱਧਾ ਕੰਟੀਨਿਊ ਰੱਖਣਾ ਆ ਸਾਈਡ ਬਾਏ ਸਾਈਡ।
ਗੁਰਨੂਰ, ਮੈਂ ਤੇ ਸੁਣ ਕੇ ਹੈਰਾਨ ਆ, ਬੜਾ ਟਫ ਜੋਬ ਹੈ। ਇੱਕ ਪਾਸੇ ਤੁਸੀਂ ਮੈਡੀਕਲ ਕਰ ਰਹੇ ਹੋ, ਇੱਕ ਪਾਸੇ ਤੁਸੀਂ ਭੰਗੜਾ ਪਾ ਰਹੇ ਹੋ, ਇਹ ਫਿਰ ਕਿੱਦਾਂ ਮੈਨੇਜ ਕਰਦੇ ਹੋ? ਮੈਡੀਕਲ ਵਾਲਿਆਂ ਦੇ ਵੱਡੇ ਵੱਡੀਆਂ ਐਨਕਾਂ ਲੱਗੀਆਂ, ਚੌਵੀ ਘੰਟੇ ਕਿਤਾਬਾਂ 'ਚ ਵੜੇ ਰਹਿੰਦੇ, ਕਿਤਾਬੀ ਕੀੜੇ ਕਹਿੰਦੇ ਉਹਨਾਂ ਨੂੰ, ਪਰ ਗੁਰਨੂਰ ਤੇ ਨੱਚਦੀ ਵੀ ਫਿਰਦੀ ਹੈ, ਪੜ੍ਹਦੀ ਵੀ ਫਿਰਦੀ ਹੈ, ਫਿਰ ਕਿੱਦਾਂ ਮੈਨੇਜ ਕਰਦੇ ਹੋ?
ਉੱਦਾਂ ਹੀ, ਮਤਲਬ ਮੈਂ ਮੋਰਨਿੰਗ ਸਕੂਲ ਜਾਂਦੀ ਹਾਂ ਅਤੇ ਫਿਰ ਮੈਂ ਲੈਕਚਰਸ ਲਾ ਲੈਂਦੀ ਹਾਂ ਆਪਣੇ ਅਤੇ ਸ਼ਾਮ ਨੂੰ ਪੰਜ ਤੋਂ ਲੈ ਕੇ ਸੱਤ ਵਜੇ ਤੱਕ ਮੇਰੀ ਅਕੈਡਮੀ ਹੁੰਦੀ ਆ।
ਲਾਸਟ ਕੁਐਸਚਨ, ਹੁਣ ਤੇ ਵੈਸੇ ਸਾਰੀ ਪੀੜ੍ਹੀ ਜਿਹੜੀ ਹੈ ਪੜ੍ਹੀ ਲਿਖੀ ਹੈ, ਪਰ ਅਜੇ ਵੀ ਚੰਦ ਮਾਂ-ਬਾਪ ਨੇ ਜਿਹੜੇ ਆਪਣੀਆਂ ਬੇਟੀਆਂ 'ਤੇ ਐਕਸਟਰਾ ਕੰਟਰੋਲ ਕਰਕੇ ਰੱਖਦੇ ਹੈ ਬੇਟਿਆਂ ਤੋਂ ਇਲਾਵਾ ਕਿ ਤੂੰ ਇਹ ਫੀਲਡ 'ਚ ਨਹੀਂ ਜਾਣਾ, ਇੱਧਰ ਨਹੀਂ ਜਾਣਾ, ਉੱਧਰ ਨਹੀਂ ਜਾਣਾ। ਅੱਜ ਤੁਸੀਂ ਇੱਕ ਮੁਕਾਮ ਹਾਸਲ ਕੀਤਾ ਹੈ ਆਪਣੇ ਮਾਂ-ਬਾਪ ਪਰਿਵਾਰ ਦੀ ਸਪੋਰਟ ਨਾਲ। ਅੱਜ ਉਹਨਾਂ ਮਾਂ-ਬਾਪ ਨੂੰ ਜਿਹੜੇ ਚੰਦ ਪਰਸੈਂਟ ਨੇ, ਕੀ ਕਹਿਣਾ ਚਾਹੋਗੇ ਕਿ ਬੱਚੀਆਂ ਦੇ ਜਿਹੜੀ ਕੋਈ ਰੁਚੀ ਹੈ ਉਹਨੂੰ ਨਾ ਨੱਪੋ, ਉਹਨਾਂ ਨੂੰ ਖੁੱਲ੍ਹ ਕੇ ਜੀਣ ਦਾ ਮੌਕਾ ਦਿਓ? ਉਹਨਾਂ ਨੂੰ ਅੱਜ ਕੀ ਦੋ ਵਰਡਸ ਕਹਿਣਾ ਚਾਹੋਗੇ?
ਦੇਖੋ, ਜੇ ਮੇਰੇ ਪੇਰੈਂਟਸ ਮੈਨੂੰ ਸਪੋਰਟ ਨਹੀਂ ਕਰਦੇ ਤਾਂ ਮੈਂ ਵੀ ਨਹੀਂ ਜਾਂਦੀ, ਹੁਣ ਇੱਥੇ ਤੱਕ ਮੈਂ ਨਹੀਂ ਪਹੁੰਚਦੀ। ਹਰ ਇੱਕ ਪੇਰੈਂਟਸ ਨੂੰ ਇਹ ਰਿਕੁਐਸਟ ਆ ਕਿ ਆਪਣੀਆਂ ਜਿਹੜੀਆਂ ਡੋਟਰਸ ਆ, ਉਹਨਾਂ ਦਾ ਸਪੋਰਟ ਕਰੋ, ਜਿਹੜੀ ਲਾਈਨ 'ਚ ਜਾਣਾ ਚਾਹੁੰਦੀਆਂ ਉਹਨਾਂ ਨੂੰ ਭੇਜੋ।
ਗੁਰਨੂਰ ਕੌਰ ਦੀ ਛੋਟੀ ਭੈਣ ਸਹਿਜਪ੍ਰੀਤ ਕੌਰ, ਮਹਿਜ ਤੇਰਾਂ ਸਾਲ ਦੀ ਉਮਰ ਹੈ, ਇਸ ਨੇ ਵੀ ਉਸੇ ਹੀ ਰਿਐਲਿਟੀ ਸ਼ੋਅ ਦੇ ਵਿੱਚ ਨਾਮ ਨਾ ਖੱਟਿਆ। ਆਓ ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਪੁੱਤਰ ਜੀ, ਕਿਹੜੇ ਸਕੂਲ 'ਚ ਤੁਸੀਂ ਪੜ੍ਹਦੇ ਹੋ ਤੇ ਮਾਂ ਪਿਓ ਵੱਲੋਂ ਔਰ ਸਕੂਲ ਵੱਲੋਂ ਕਿੱਦਾਂ ਦੀ ਸਪੋਰਟ ਹੈ ਤੁਹਾਨੂੰ?
ਸਤਿ ਸ਼੍ਰੀ। ਮੈਂ ਵੁੱਡਸਟਾਕ ਪਬਲਿਕ ਸਕੂਲ 'ਚ ਪੜ੍ਹਦੀ ਹਾਂ ਅਤੇ ਸੈਵਨਥ ਕਲਾਸ 'ਚ ਪੜ੍ਹਦੀ ਹਾਂ ਅਤੇ ਮੇਰੇ ਪੇਰੈਂਟਸ ਵੱਲੋਂ ਮੈਨੂੰ ਬਹੁਤ ਸਪੋਰਟ ਮਿਲਦੀ ਹੈ।
ਕਿੰਨਵੀਂ ਕਲਾਸ 'ਚ? ਤੁਸੀਂ ਕੰਪੀਟੀਸ਼ਨ 'ਚ ਗਏ, ਤੁਹਾਨੂੰ ਇਹ ਸ਼ੌਂਕ ਕਿੱਦਾਂ ਪਿਆ? ਵੱਡੀ ਭੈਣ ਵੱਲ ਵੇਖ ਕੇ ਪਿਆ ਜਾਂ ਤੁਹਾਨੂੰ ਕੁਦਰਤੀ ਨੈਚੁਰਲੀ ਇਹ ਟੀ ਵੀ ਵੇਖਣਾ ਜਾਂ ਇੱਦਾਂ ਦੀ ਐਕਟੀਵਿਟੀ 'ਚ ਭਾਗ ਲੈਣਾ, ਕਿੱਦਾਂ ਸ਼ੌਂਕ ਪਿਆ ਤੁਹਾਨੂੰ?
ਮੈਨੂੰ ਦੀਦੀ ਨੂੰ ਵੇਖ ਕੇ ਸ਼ੌਂਕ ਪਿਆ ਸੀ ਇਹ।
ਫਿਰ ਜਦੋਂ ਪ੍ਰੈਕਟਿਸ ਕਰਦੀਆਂ ਉਹ ਘਰ ਦੇ ਵਿੱਚ ਦੋਵੇਂ ਭੈਣਾਂ ਇਕੱਠੀਆਂ ਪ੍ਰੈਕਟਿਸ ਕਰਦੀਆਂ?
ਹਾਂਜੀ।
ਟੀ ਵੀ ਤੋਂ ਵੇਖ ਕੇ ਸ਼ੁਰੂ ਕੀਤਾ ਸੀ ਕਿ ਜਾਂ ਖੁਦ ਹੀ ਸ਼ੁਰੂ ਕੀਤਾ ਹੈ?
ਖੁਦ ਹੀ ਦੀਦੀ ਨੇ ਸਿਖਾਇਆ ਸੀ।
ਕੰਪੀਟੀਸ਼ਨ ਦਾ ਜ਼ਮਾਨਾ ਹੈ। ਮੈਂ ਗੁਰਨੂਰ ਨੂੰ ਪੁੱਛਿਆ, ਬਹੁਤ ਸਾਰੇ ਮਾਂ-ਬਾਪ ਚਾਹੁੰਦੇ ਨੇ ਕਿ ਸਾਡਾ ਬੱਚਾ ਡਾਕਟਰ ਬਣੇ, ਸਾਡਾ ਬੱਚਾ ਇੰਜੀਨੀਅਰ ਬਣੇ ਜਾਂ ਪੜ੍ਹਦਾ ਹੀ ਰਹੇ, ਇੰਨੇ ਪਰਸੈਂਟ ਨੰਬਰ ਲੈ ਕੇ ਆਏ। ਤੁਸੀਂ ਇੱਕ ਹਟ ਕੇ ਆਪਣੀ ਫੀਲਡ ਵਿੱਚ ਰੁਚੀ ਦੇ ਮੁਤਾਬਕ ਕੰਮ ਕੀਤਾ ਹੈ। ਮਾਂ-ਬਾਪ ਨੇ ਕਦੀ ਟੋਕਿਆ ਨਹੀਂ ਕਿ ਕਿਹੜਾ ਕੰਮ ਕਰ ਰਹੀ ਹੈ ਜਾਂ ਆਹ ਕੰਮ ਨਹੀਂ ਕਰਨਾ, ਇੱਦਾਂ ਕਰਨਾ?
ਨਹੀਂ।
ਕੀ ਕਿਹਾ ਉਹਨਾਂ ਨੇ?
ਮਤਲਬ ਉਹਨਾਂ ਨੇ ਕਿਹਾ ਮਤਲਬ ਡਾਂਸ ਵੀ ਕਰੋ ਅਤੇ ਨਾਲ ਨਾਲ ਪੜ੍ਹਾਈ ਵੀ ਕਰੋ।
ਜਦੋਂ ਰਿਐਲਿਟੀ ਸ਼ੋਅ ਵਿੱਚ ਤੁਹਾਡਾ ਦੋਨਾਂ ਭੈਣਾਂ ਦਾ ਨਾਮ ਬੋਲਿਆ ਗਿਆ, ਫਿਰ ਪਹਿਲਾ ਰਿਐਕਸ਼ਨ ਤੁਹਾਡਾ ਦੋਵਾਂ ਭੈਣਾਂ ਦਾ ਕੀ ਸੀ? ਨਾਲ ਮੰਮੀ ਗਏ, ਪਾਪਾ ਗਏ, ਉਹਨਾਂ ਰਿਐਕਸ਼ਨ ਕੀ ਸੀ? ਕਿੱਦਾਂ ਦਾ ਮਹਿਸੂਸ ਹੋਇਆ ਜੋ ਨਾਂ ਸਟੇਜ 'ਤੇ ਅਨਾਉਂਸ ਹੋਇਆ ਸਹਿਜਪ੍ਰੀਤ ਕੌਰ ਤੇ ਗੁਰਨੂਰ ਕੌਰ ਦਾ?
ਬਹੁਤ ਚੰਗਾ ਮਹਿਸੂਸ ਹੋਇਆ।
ਭੰਗੜਾ ਫਿਰ ਉੱਥੇ ਪਾਇਆ ਕਿ ਨਹੀਂ? ਮਠਿਆਈ ਕਿੰਨੀ ਖਾਧੀ ਜਦੋਂ ਘਰ ਆਏ? Welcome ਬੜਾ ਵਧੀਆ ਹੋਇਆ, ਗੱਡੀ 'ਤੇ ਤੁਸੀਂ ਚੜ੍ਹੇ ਹੋ, ਗੀਤ ਲੱਗਾ, ਸੋਸ਼ਲ ਮੀਡੀਆ 'ਤੇ ਵਾਇਰਲ ਹੋ ਰਹੀ ਹੈ। ਫਿਰ ਮਠਿਆਈ ਆਈ ਕਿ ਜਾਂ ਬਰਗਰ ਨੂਡਲ ਆਇਆ? ਫਿਰ ਸਹਿਜ ਨੇ ਕੀ ਆ ਕੇ ਔਡਰ ਕੀਤਾ ਮਾਂ ਨੂੰ ਕਿ ਅੱਜ ਤਾਂ ਅਸੀਂ ਬੜਾ ਵਧੀਆ ਕੰਮ ਕਰਕੇ ਆਏ ਹਾਂ, ਅੱਜ ਬਰਗਰ ਨੂਡਲ ਚਾਹੀਦੇ ਆ ਜਾਂ ਘਰ 'ਚ ਆਹ ਡਿਸ਼ ਬਣਨੀ ਚਾਹੀਦੀ ਹੈ? ਕੀ ਫਿਰ ਖਾਧਾ ਉੱਧਰ?
ਮਤਲਬ ਮਿਠਾਈਆਂ, ਕੇਕ, ਸਮੋਸੇ, ਬਹੁਤ ਕੁਛ ਖਾਧਾ ਸੀ।
ਫਰੈਂਡਸ ਆਏ? ਫਰੈਂਡਸ ਨੂੰ ਕੀ ਮੈਸੇਜ ਦੇਣਾ ਚਾਹੋਗੇ ਜਿਹੜਾ ਸੁਣ ਰਹੇ ਆ ਤੁਹਾਨੂੰ ਅੱਜ?
ਕਿ ਆਪਣੀ ਮਿਹਨਤ ਜਾਰੀ ਰੱਖਣੀ ਚਾਹੀਦੀ ਆ।
ਸਕੂਲ ਵੱਲੋਂ ਕਿੱਦਾਂ ਸਪੋਰਟ ਹੈ? ਟੀਚਰਸ ਦਾ ਕੀ ਰਿਸਪੋਂਸ ਸੀ ਜਦੋਂ ਤੁਸੀਂ ਸਕੂਲ 'ਚ ਗਏ ਹੋ? ਤੁਹਾਡਾ ਉਹ ਵੀ ਤੁਹਾਡੀਆਂ ਨਿਊਜ਼ ਆਈਆਂ ਵੱਖ-ਵੱਖ ਅਖਬਾਰਾਂ 'ਚ ਵੀ, ਚੈਨਲਾਂ 'ਤੇ ਵੀ, ਫਿਰ ਟੀਚਰਸ ਨੇ ਕਿਸ ਤਰ੍ਹਾਂ ਦਾ ਤੁਹਾਨੂੰ ਰਿਸਪੋਂਸ ਦਿੱਤਾ?
ਟੀਚਰ ਹਰ ਇੱਕ ਟੀਚਰ ਨੇ ਕੰਗਰੈਚੁਲੇਸ਼ਨਸ ਕਿਹਾ ਅਤੇ ਕਲੈਪਿੰਗ ਕੀਤੀ।
ਸਹਿਜ ਜ਼ਿੰਦਗੀ 'ਚ ਕੀ ਬਣਨਾ ਚਾਹੁੰਦੀ ਹੈ? ਕੀ ਸੁਪਨਾ?
ਡਾ ਡਾਕਟਰ।
ਬੜੀ ਟਫ ਜੋਬ ਹੈ। ਤੁਸੀਂ ਉਹ ਵੱਡੀ ਨੇ ਵੀ ਮੈਡੀਕਲ ਚੁਣਿਆ। ਮੈਂ ਤਾਂ ਮੈਡੀਕਲ ਦਾ ਨਾਂ ਸੁਣ ਕੇ ਆਪਣੇ ਸਟੱਡੀ ਟਾਈਮ 'ਚ ਬਿਮਾਰ ਪੈ ਜਾਂਦਾ ਹੁੰਦਾ, ਅਤੇ ਮੈਡੀਕਲ ਰੱਖਿਆ ਤੁਸੀਂ, ਉੱਧਰੋਂ ਤੁਸੀਂ ਗਿੱਧਾ ਭੰਗੜਾ ਪਾਉਂਦੀਆਂ ਜੋ, ਅਤੇ ਟਫ ਨਹੀਂ ਲੱਗਦਾ ਕਿ ਇੱਕ ਫੀਲਡ ਚੁਣ ਲਈਏ, ਇਸ ਫੀਲਡ 'ਚ ਅੱਗੇ ਵਧੀਏ ਜਾਂ ਉਸ ਫੀਲਡ 'ਚ ਅੱਗੇ ਵਧੀਏ?
ਮਤਲਬ ਡਾਂਸ ਇੱਕ ਮਤਲਬ ਡਾਂਸ ਦਾ ਵੀ ਇੱਕ ਟਾਈਮ ਹੁੰਦਾ ਅਤੇ ਪੜ੍ਹਾਈ ਦਾ ਵੀ ਇੱਕ ਟਾਈਮ ਹੈ।
ਮੈਨੇਜ ਕਰ ਲੈਂਦੇ ਹੋ। ਤੋ ਇਹ ਸੀ ਜੀ ਛੋਟੀ ਜਿਹੀ ਬੱਚੀ, ਪਿਆਰੀਆਂ ਪਿਆਰੀਆਂ ਉਹਨੇ ਗੱਲਾਂ ਕੀਤੀਆਂ, ਜ਼ਿੰਦਗੀ ਦੇ ਸੁਪਨੇ ਦੱਸੇ ਆ ਕਿ ਡਾਕਟਰ ਬਣਨਾ ਚਾਹੁੰਦੇ ਆ ਔਰ ਨਾਲ ਦੀ ਨਾਲ ਪੰਜਾਬ ਦਾ ਫੋਕ ਨਾਚ ਜਿਹੜਾ ਉਧਰ ਵੀ ਰੁਚੀ ਰੱਖਦੇ ਆ। ਰਿਐਲਿਟੀ ਸ਼ੋਅ 'ਚ ਵੱਡਾ ਨਾਮ ਨਾ ਖੱਟਿਆ। ਇਹ ਬਟਾਲੇ ਦੀਆਂ ਦੋ ਉਹ ਨਾਮਵਰ ਧੀਆਂ ਨੇ ਜਿਹਨੇ ਆਪਣੇ ਮਾਂ-ਬਾਪ ਦਾ ਨਹੀਂ, ਬਟਾਲੇ ਦਾ ਨਹੀਂ, ਪੰਜਾਬ ਦਾ ਨਾਮ ਰੋਸ਼ਨ ਕੀਤਾ। ਗੁਰਨੂਰ ਕੌਰ ਔਰ ਸਹਿਜਪ੍ਰੀਤ ਕੌਰ ਨਾਲ ਗੱਲਬਾਤ। ਆਓ ਇਹਨਾਂ ਦੇ ਮੰਮੀ ਪਾਪਾ ਦੇ ਵੀ ਥੋੜ੍ਹੇ ਵਿਚਾਰ ਸੁਣਦੇ ਹਾਂ, ਆਪਣੀਆਂ ਬੱਚੀਆਂ ਬਾਰੇ ਕੀ ਸੋਚਦੇ ਆ, ਕਿੱਦਾਂ ਦੇ ਸੁਪਨੇ ਆ। ਮੂਲ ਨਾਲੋਂ ਵਿਆਜ ਕਹਿੰਦੇ ਜ਼ਿਆਦਾ ਪਿਆਰਾ ਹੁੰਦਾ ਹੈ। ਇਹ ਕਹਾਵਤ ਬੜੀ ਪੰਜਾਬ 'ਚ ਫੇਮਸ ਹੈ ਔਰ ਕਿਤੇ ਨਾ ਕਿਤੇ ਠੀਕ ਵੀ ਢੁਕਦੀ ਹੈ। ਆਓ ਦਾਦੀ ਜੀ ਨਾਲ ਗੱਲਬਾਤ ਕਰਦੇ ਆ, ਜਿਨ੍ਹਾਂ ਨੂੰ ਬਹੁਤ ਜ਼ਿਆਦਾ ਮਾਣ ਤੇ ਖੁਸ਼ੀ ਹੋਏਗੀ, ਜਿਨ੍ਹਾਂ ਦੇ ਪਰਿਵਾਰ ਦੀ ਅਗਲੀ ਅੰਸ਼ ਨੇ ਉਹਨਾਂ ਦੇ ਪਰਿਵਾਰ ਦਾ ਮਾਣ ਵਧਾਇਆ, ਖਾਸ ਕਰਕੇ ਉਹ ਧੀਆਂ ਨੇ। ਸਤਿ ਸ਼੍ਰੀ ਅਕਾਲ ਜੀ, ਸ਼ੁਭ ਨਾਮ ਕੀ ਜੀ?
ਮੇਰਾ ਨਾਮ ਰਜਿੰਦਰ ਕੌਰ।
ਰਜਿੰਦਰ ਕੌਰ ਜੀ, ਕਿੱਦਾਂ ਦਾ ਮਹਿਸੂਸ ਹੋਇਆ ਜਦੋਂ ਇਹਨਾਂ ਧੀਆਂ ਨੇ ਬੜਾ ਮਾਣ ਵਧਾਇਆ, ਚਾਰੇ ਪਾਸਿਓਂ ਤੁਹਾਨੂੰ ਮੁਬਾਰਕਾਂ ਮਿਲੀਆਂ, ਲੱਡੂਆਂ ਨਾਲ ਮੂੰਹ ਮਿੱਠੇ ਕਰਾਏ ਗਏ, ਫੋਨ ਆਏ, ਕਈਆਂ ਫਰੈਂਡਸ ਉਹਨਾਂ ਦੇ ਫੋਨ ਕੀਤੇ, ਕਈ ਤੁਹਾਡੇ ਕਲੀਗਸ ਹੋਣਗੇ, ਆਂਢੀ ਗੁਆਂਢੀ ਆਏ, ਉਹਨਾਂ ਫੋਨ 'ਤੇ ਮੁਬਾਰਕਾਂ ਦਿੱਤੀਆਂ, ਫਿਰ ਇੱਕ ਦਾਦੀ ਨੂੰ ਕਿੱਦਾਂ ਦਾ ਫਖਰ ਮਹਿਸੂਸ ਹੋਇਆ?
ਮੈਨੂੰ ਇੰਨੀ ਖੁਸ਼ੀ ਹੋਈ ਕਿ ਮੈਂ ਬਿਆਨ ਨਹੀਂ ਕਰ ਸਕਦੀ। ਮੇਰਾ ਮਨ ਬਹੁਤ ਖੁਸ਼ ਹੋਇਆ।
ਮੈਂ ਕਹਿੰਦੀ ਹਾਂ ਸਭ ਦੇ ਬੱਚੇ ਇਸੇ ਤਰ੍ਹਾਂ, ਇਹ ਨਹੀਂ, ਮੇਰੇ ਵੱਡੇ ਬੱਚੇ ਵੀ ਜਿਹੜੇ ਨੇ, ਮੇਰੇ ਬੇਟੇ, ਉਹ ਵੀ ਤਿੰਨੇ ਬੜੇ ਲਾਇਕ ਨੇ, ਆਪਣੇ ਕੰਮ ਕਾਰ ਵਿੱਚ ਸਭ ਚੰਗੇ ਨੇ।
ਇਹ ਇਹ ਤੁਹਾਡੇ ਸੰਸਕਾਰ ਨੇ, ਪਰ ਅੱਜ ਜਿੱਦਾਂ ਯੁੱਗ ਚੇਂਜ ਹੋਇਆ, ਮਤਲਬ ਘੱਟੋ ਘੱਟ ਚਾਲੀ ਪੰਜਾਹ ਸਾਲ ਦਾ ਇੱਕ ਫਾਸਲਾ ਤੁਹਾਡੇ ਤੇ ਇਸ ਯੁੱਗ ਦੇ ਵਿੱਚ ਹੈ, ਤੇ ਤੁਹਾਨੂੰ ਕਿੱਦਾਂ ਦਾ ਮਹਿਸੂਸ ਹੁੰਦਾ ਇਹ ਜੋ ਧੀਆਂ ਨੇ ਨਾਮ ਨਾ ਖੱਟਿਆ?
ਹਾਂਜੀ।
ਇਹ ਪਹਿਲਾਂ ਵੀ ਧੀਆਂ ਇੱਦਾਂ ਗੁਣ ਹੁੰਦਾ ਸੀ, ਪਰ ਬਹੁਤ ਜਿਹੜੇ ਮਾਂ ਪਿਓ ਉਹਨਾਂ ਨੂੰ ਡੱਕ ਕੇ ਰੱਖਦੇ ਸੀ। ਸਿੱਧੇ ਅਲਫਾਜ਼ ਮੇਰੇ ਇਹ ਹੈ ਕਿ ਪੁਰਾਣੇ ਸਮੇਂ 'ਚ ਬਹੁਤ ਜ਼ਿਆਦਾ ਰੋਕ ਹੁੰਦੀ ਸੀ ਜੋ ਜੋ ਤੁਹਾਡੇ ਸਮੇਂ ਹੋਣਗੇ, ਪਰ ਇਹ ਧੀਆਂ ਨੂੰ ਜਦੋਂ ਅਸੀਂ ਕਹੀਦਾ ਨਾ ਫੀਲਡ 'ਚ ਤੂੰ ਕੰਮ ਕਰ, ਤੇਰੇ ਪਿੱਛੇ ਸ਼ਾਬਾਸ਼ ਪੁੱਤ ਅਸੀਂ ਆ, ਫਿਰ ਧੀਆਂ ਇੱਦਾਂ ਦੇ ਕੰਮ ਕਰਦੀਆਂ।
ਹਾਂਜੀ।
ਫਿਰ ਕੀ ਕਹਿਣਾ ਚਾਹੋਗੇ ਅੱਜ?
ਹਾਂਜੀ। ਮੈਂ ਕਹਿੰਦੀ ਹਾਂ ਹਰ ਇੱਕ ਮਾਂ ਪਿਓ ਨੂੰ ਜਿਸ ਤਰ੍ਹਾਂ ਬੱਚੇ ਕਹਿਣ ਨਾ, ਜਿਸ ਤਰ੍ਹਾਂ ਬੱਚੇ ਜਿਹੜੀ ਲਾਈਨ ਵਿੱਚ ਖੁਸ਼ ਰਹਿਣ, ਉਹਨਾਂ ਨੂੰ ਉਸੇ ਲਾਈਨ ਵਿੱਚ ਜਾਣਾ ਚਾਹੀਦਾ, ਉਹਨਾਂ ਦਾ ਸਾਥ ਦੇਣਾ ਚਾਹੀਦਾ, ਜਿਸ ਤਰ੍ਹਾਂ ਕਿ ਸਾਡੇ ਪਰਿਵਾਰ ਨੇ ਦਿੱਤਾ।
ਜ਼ਾਹਿਰ ਜੀ ਗੱਲ ਹੈ, ਅਜੋਕਾ ਸਮਾਂ ਬੜੇ ਬੁਰੇ ਹਾਲਾਤਾਂ ਚੋਂ ਲੰਘ ਰਿਹਾ ਹੈ, ਪਰ ਜਿਨ੍ਹਾਂ ਦੀ ਔਲਾਦ ਚੰਗੀ ਹੈ ਉਹਨਾਂ ਨੂੰ ਆਪਣੀ ਔਲਾਦ 'ਤੇ ਮਾਣ ਮਹਿਸੂਸ ਹੁੰਦਾ ਹੈ। ਉਹਨਾਂ ਦੇ ਘਰਾਂ ਵਿੱਚ ਪਾਰਟੀਆਂ ਹੁੰਦੀਆਂ ਨੇ ਕਿ ਔਲਾਦ ਨੇ ਕੋਈ ਚੰਗਾ ਕੰਮ ਕੀਤਾ ਹੈ। ਆਓ ਉਸ ਪਿਤਾ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਜਿਨ੍ਹਾਂ ਨੇ ਦੋ ਪੁੱਤਰੀਆਂ ਜਿਨ੍ਹਾਂ ਨੇ ਰਿਐਲਿਟੀ ਸ਼ੋਅ ਦੇ ਵਿੱਚ ਨਾਮ ਨਾ ਖੱਟ ਕੇ ਆਈਆਂ, ਜਿੱਤ ਕੇ ਆਈਆਂ। ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਸਾਹਿਬ ਜੀ, ਸ਼ੁਭ ਨਾਮ ਕੀ ਹੈ, ਕਿੱਥੇ ਰਹਿੰਦੇ ਹੋ?
ਸਰ ਜੀ, ਮੇਰਾ ਨਾਮ ਸਰਬਜੀਤ ਸਿੰਘ ਹੈ ਅਤੇ ਆਪਾਂ ਗੁਰੂ ਰਾਮਦਾਸ ਕਲੋਨੀ, ਜਲੰਧਰ ਰੋਡ, ਬਟਾਲਾ 'ਤੇ ਰਹਿੰਦੇ ਹਾਂ।
ਸਰਦਾਰ ਜੀ, ਕਾਰੋਬਾਰ ਕੀ ਕਰਦੇ ਹੋ? ਆਪਣੀਆਂ ਬੱਚੀਆਂ ਬਾਰੇ ਕੀ ਕਹਿਣਾ ਚਾਹੋ? ਗੁਰਨੂਰ ਔਰ ਸਹਿਜ ਨੇ ਬੜੀਆਂ ਪਿਆਰੀਆਂ ਗੱਲਾਂ ਕੀਤੀਆਂ, ਔਰ ਮੈਂ ਖਾਸ ਕਰਕੇ ਆਪਣੇ ਚੈਨਲ 'ਤੇ ਕਹਿੰਦਾ ਕਿ ਧੀਆਂ ਨੂੰ ਬਹੁਤ ਜ਼ਿਆਦਾ ਮਾਂ-ਬਾਪ ਟੋਕਦੇ ਆ, ਪਰ ਉਹਨਾਂ ਨੇ ਕਿਹਾ ਕਿ ਮੇਰੇ ਮਾਂ-ਬਾਪ ਨੇ ਸਪੋਰਟ ਬੜੀ ਕੀਤੀ ਹੈ, ਸਕੂਲ ਨੇ ਬੜੀ ਸਪੋਰਟ ਕੀਤੀ ਹੈ। ਕੀ ਕਹਿਣਾ ਚਾਹੁੰਦੇ ਪਿਆਰੀਆਂ ਬੱਚੀਆਂ ਬਾਰੇ?
ਮੈਂ ਭਾਅ ਜੀ ਕਾਰ ਐਸੈਸਰੀ ਦਾ ਕੰਮ ਕਰਦਾ, ਆਰ ਆਰਟ ਕਾਰ ਸ਼ਿੰਗਾਰ ਮੇਰੀ ਸ਼ੋਪ ਹੈ ਜਲੰਧਰ ਰੋਡ 'ਤੇ। ਅਤੇ ਬੇਟੀਆਂ ਮੇਰੀਆਂ ਭਾਅ ਜੀ ਸ਼ੁਰੂ ਤੋਂ ਹੀ ਮਤਲਬ ਕਿ ਬਹੁਤ ਮੈਨੂੰ ਮਤਲਬ ਕਿ ਕਰਮਾਂ ਵਾਲੀਆਂ ਨੇ ਮੇਰੇ ਵਾਸਤੇ, ਠੀਕ ਹੈ। ਮੇਰਾ ਕੰਮ ਫਰਸ਼ ਤੋਂ ਅਰਸ਼ 'ਤੇ ਲੈ ਕੇ ਗਈਆਂ ਜਦੋਂ ਦੀਆਂ ਇਹ ਮੇਰੇ ਘਰ ਆਈਆਂ। ਅਤੇ ਮਤਲਬ ਮੈਂ ਇਹਨਾਂ ਨੂੰ ਕਦੀ ਡੱਕਿਆ ਨਹੀਂ ਆ, ਨਾ ਹੀ ਇਹਨਾਂ ਨੇ ਕਦੀ ਕੋਈ ਇਹੋ ਜਿਹਾ ਕੰਮ ਕੀਤਾ ਕਿ ਮੈਨੂੰ ਉਹਨਾਂ ਨੂੰ ਡੱਕਣ ਦੀ ਲੋੜ ਪਵੇ। ਅਤੇ ਪੜ੍ਹਾਈ ਵਿੱਚ ਵੀ ਬਹੁਤ ਵਧੀਆ ਨੇ, ਇਹਨਾਂ ਦੇ ਸਕੂਲ ਜਾ ਕੇ ਤੁਸੀਂ ਪੁੱਛ ਸਕਦੇ ਜੇ ਵੀ ਪੜ੍ਹਾਈ 'ਚ ਕਿੱਦਾਂ ਦੀਆਂ ਨੇ, ਅਤੇ ਬਹੁਤ ਵਧੀਆ ਪੜ੍ਹਦੀਆਂ ਨੇ ਅਤੇ ਅੱਗੇ ਵੀ ਫਿਊਚਰ 'ਚ ਪੜ੍ਹਾਈ ਜਾਰੀ ਰੱਖਾਂਗੇ। ਬਾਕੀ ਇਹ ਹੈ ਕਿ ਮੈਂ ਬੱਚਿਆਂ ਨੂੰ ਗੱਤਕਾ ਸਿਖਾਉਂਦਾ ਅਤੇ ਇਹ ਵੀ ਗੱਤਕਾ ਵੀ ਜਾਣਦੀਆਂ ਨੇ ਸਾਰਾ। ਅਤੇ ਇਹ ਨਹੀਂ ਕਿ ਮੈਂ ਮੁੰਡੇ ਆਪਣੇ ਜਾਂ ਬੱਚੇ ਨੂੰ ਗੱਤਕੇ 'ਤੇ ਲੈ ਕੇ ਜਾਂਦਾ ਅਤੇ ਇਹਨਾਂ ਨੂੰ ਨਹੀਂ ਲੈ ਕੇ ਜਾਂਦਾ, ਇਹ ਵੀ ਪ੍ਰੋਪਰ ਮੇਰੇ ਨਾਲ ਜਾਂਦੀਆਂ। ਇਹਨਾਂ ਨੂੰ ਹਰ ਇੱਕ ਮਤਲਬ ਕਿ ਗੁਣ ਦਿੱਤਾ ਆਪਾਂ।
ਦੋ ਬੇਟੀਆਂ ਤੁਹਾਡੀਆਂ, ਬੇਟਾ ਉਹਦੀ ਕਿੰਨੀ ਏਜ ਆ, ਕੀ ਨਾਮ ਆ, ਕਿੰਨਵੀਂ ਕਲਾਸ 'ਚ ਪੜ੍ਹਦਾ ਤੇ ਕਿੱਥੇ ਪੜ੍ਹਦਾ?
ਬੇਟਾ ਮੇਰਾ ਭਾਅ ਜੀ ਅੱਠ ਸਾਲ ਦਾ ਜੀ, ਉਹ ਸੰਤ ਫਰਾਂਸਿਸ ਸਕੂਲ ਪੜ੍ਹਦਾ ਅਤੇ ਉਹ ਵੀ ਵੀ ਗੱਤਕਾ ਵਗੈਰਾ ਮੇਰੇ ਨਾਲ ਕਰਦਾ, ਹੋਰ ਵੀ ਐਕਟੀਵਿਟੀ ਉਹ ਕਰਾਟੇ ਵਗੈਰਾ ਵੀ ਕਰਦਾ। ਮਤਲਬ ਕਿ ਜਿਹੜੀ ਗੇਮ ਉਹਨੂੰ ਚੰਗੀ ਲੱਗਦੀ ਹੈ, ਮੈਂ ਉਹਨੂੰ ਉਹਦੇ ਵਿੱਚ ਕਰਵਾ ਰਿਹਾ।
ਫਿਰ ਤੁਹਾਡੇ ਵੱਲੋਂ ਕਿੱਦਾਂ ਦੀ ਸਪੋਰਟ ਹੁੰਦੀ ਹੈ, ਕਿਉਂਕਿ ਉਹ ਮੈਡੀਕਲ ਵੀ ਕਰ ਰਹੀਆਂ, ਨਾਲ ਨਾਲ ਇਹ ਵੀ ਐਕਟੀਵਿਟੀ 'ਚ ਭਾਗ ਲੈ ਰਹੀਆਂ, ਦੋਨਾਂ ਪਾਸੇ ਵੇਖਣਾ ਬੱਚੇ ਨੇ, ਔਰ ਨਾਲ ਤੁਸੀਂ ਕਹਿੰਦੇ ਗੱਤਕਾ ਵੀ ਨਾਲ ਨਾਲ ਅ, ਸਿੱਖਦੀਆਂ ਵੀ ਆ, ਖੇਡਦੀਆਂ ਵੀ ਆ, ਤਾਂ ਕਾਫੀ ਜ਼ਿਆਦਾ ਮਿਹਨਤ ਕਰਨੀ ਪੈਂਦੀ ਹੈ। ਤੁਹਾਡੇ ਵੱਲੋਂ ਕਿੱਦਾਂ ਦੀ ਉਹਨਾਂ ਨੂੰ ਸਪੋਰਟ ਰਹਿੰਦੀ ਹੈ?
ਇੱਦਾਂ ਹੈ ਕਿ ਭਾਅ ਜੀ ਥੋੜ੍ਹਾ ਨਾ ਟਾਈਮ ਦਾ ਆਪਾਂ ਐਡਜਸਟਮੈਂਟ ਰੱਖੀ ਹੈ ਬੱਚਿਆਂ ਦੀ ਸਾਰਿਆਂ ਦੀ। ਬਾਕੀ ਜੇ ਗੱਲ ਰਹੀ ਇਹਨਾਂ ਦੀ ਪੜ੍ਹਾਈ ਦੀ ਜਾਂ ਇਹਨਾਂ ਦੇ ਮਤਲਬ ਕਿ ਅੱਗੇ ਵਧਣ ਦੀ, ਤਾਂ ਮੇਰੀ ਵੱਡੀ ਜਿਹੜੀ ਬੇਟੀ ਹੈ ਉਹ ਆਪਣੀਆਂ ਕਲਾਸਾਂ ਲਗਾਉਂਦੀ ਹੈ ਗਿੱਧੇ ਦੀਆਂ ਅਤੇ ਬੱਚੇ ਇਹਨਾਂ ਕੋਲ ਸਿੱਖਣ ਆਉਂਦੇ ਆ, ਲੇਡੀਜ਼ ਵੀ ਆਉਂਦੀਆਂ ਨੇ। ਉਹ ਆਪਣਾ ਖਰਚਾ ਵਿਚਾਰੀ ਆਪ ਹੀ ਕਰਦੀ ਹੈ ਤਕਰੀਬਨ।
ਮੇਰੇ ਤੋਂ ਉਹਨੇ ਕਦੀ ਖਰਚਾ ਨਹੀਂ ਮੰਗਿਆ ਕਿ ਮੈਂ ਜਿੱਦਾਂ ਹੁਣ ਆਡੀਸ਼ਨ ਹੋਏ ਸੀਗੇ, ਇੱਥੇ ਵੀ ਬਹੁਤ ਖਰਚਾ ਆਇਆ, ਠੀਕ ਹੈ, ਉਹ ਸਾਰਾ ਖਰਚਾ ਉਹਨੇ ਆਪੇ ਹੀ ਪੇ ਕੀਤਾ। ਮੈਨੂੰ ਕਹਿੰਦੀ ਬਸ ਪਾਪਾ ਤੁਸੀਂ ਮੇਰੇ ਨਾਲ ਜਾਣਾ।
ਤੇ ਫਿਰ ਜਦੋਂ ਸਟੇਜ 'ਤੇ ਨਾਮ ਅਨਾਉਂਸ ਹੋਇਆ, ਇੱਕ ਧੀ ਦਾ ਨਹੀਂ ਦੋਵਾਂ ਧੀਆਂ ਦਾ ਨਾਮ ਅਨਾਉਂਸ ਹੋਇਆ, ਆਪਣੀ ਜ਼ੁਬਾਨੀ ਦੱਸੋ ਵੀ ਕਿੱਦਾਂ ਦਾ ਤੁਹਾਨੂੰ ਮਹਿਸੂਸ ਹੋਇਆ?
ਹਾਂਜੀ,
ਕਿਉਂਕਿ ਇੱਕ ਧੀ ਦਾ ਜਦੋਂ ਨਾਮ ਬੋਲਦੇ ਆ, ਤੁਹਾਡੀ ਦੋਵਾਂ ਧੀਆਂ ਦਾ ਉੱਥੇ ਨਾਮ ਬੋਲਿਆ ਗਿਆ, ਫਿਰ ਕਿੱਦਾਂ ਦਾ ਐਜ਼ ਏ ਫਾਦਰ ਤੁਹਾਨੂੰ ਕੀ ਫੀਲ ਹੋਇਆ, ਕੀ ਮਹਿਸੂਸ ਹੋਇਆ?
ਭਾਅ ਜੀ ਬੜਾ ਮਾਣ ਮਹਿਸੂਸ ਹੋਇਆ, ਮੇਰੇ ਤਾਂ ਅੱਥਰੂ ਨਹੀਂ ਸੀ ਰੁਕਦੇ। ਤੁਸੀਂ ਸ਼ਾਇਦ ਨੈੱਟ 'ਤੇ ਵੀਡੀਓ ਦੇਖੀਆਂ ਹੋਣੀਆਂ ਨੇ ਅਤੇ ਮਤਲਬ ਬਹੁਤ ਮਾਣ ਮਹਿਸੂਸ ਹੋਇਆ ਮੈਨੂੰ। ਮੇਰਾ ਮਤਲਬ ਕਿ ਅੱਗੇ ਨਾਲੋਂ ਵੱਧ ਨਾਮ ਦੁਨੀਆ ਨੂੰ ਪਤਾ ਲੱਗਾ ਕਿ ਇਹ ਗੁਰਨੂਰ ਦਾ ਫਾਦਰ ਹੈ ਜਾਂ ਸਹਿਜਪ੍ਰੀਤ ਦੇ ਫਾਦਰ ਨੇ।
ਤੁਸੀਂ ਕਿਹਾ ਕਿ ਲ- ਮੇਰਾ ਨਾਮ ਵਧਿਆ ਹੈ।
ਹਾਂਜੀ।
ਫਿਰ ਅੱਜ ਕੀ ਉਹਨਾਂ ਮਾਂ-ਬਾਪ ਨੂੰ ਕਹੋਗੇ ਜਿਹੜੇ ਗੱਲ-ਗੱਲ ਤੇ ਧੀਆਂ ਨੂੰ ਟੋਕਦੇ ਆ, ਚੰਦ ਪਰਸੈਂਟ ਰਹਿ ਗਏ ਨੇ ਵੈਸੇ, ਗੱਲ-ਗੱਲ ਤੇ ਟੋਕਦੇ ਆ, ਤੂੰ ਇੱਧਰ ਨਹੀਂ ਜਾਣਾ, ਤੂੰ ਉਹ ਕੰਮ ਨਹੀਂ ਕਰਨਾ, ਬੇਟਿਆਂ ਨੂੰ ਜ਼ਿਆਦਾ ਖੁੱਲ੍ਹ ਦਿੰਦੇ ਆ, ਧੀਆਂ 'ਤੇ ਰੋਕ ਲਾਉਂਦੇ ਆ, ਅੱਜ ਫਿਰ ਕੀ ਇੱਕ ਮੈਸੇਜ ਦੇਣਾ, ਤੁਹਾਡੀਆਂ ਦੋ ਧੀਆਂ ਨੇ ਮਾਣ ਵਧਾਇਆ?
ਵੇਖੋ, ਅਸਲ ਵਿੱਚ ਗੱਲ ਭਲਾ ਕੀ ਆ, ਜਦੋਂ ਅਸੀਂ ਕਿਸੇ ਵੀ ਚੀਜ਼ ਨੂੰ ਅੰਡਰ ਪ੍ਰੈਸ਼ਰ ਰੱਖਾਂਗੇ ਨਾ ਆਪਣੇ ਅਤੇ ਉਹ ਮਤਲਬ ਕਿ ਜੇ ਮੰਨ ਲਓ ਅਸੀਂ ਉਹਨਾਂ ਨੂੰ ਕਿਸੇ ਗੱਲ ਤੋਂ ਰੋਕਦੇ ਹਾਂ, ਅਗਲਾ ਉਹ ਕੰਮ ਕਰਕੇ ਦੇਖੇਗਾ ਕਿ ਮੈਂ ਯਾਰ ਇਹ ਕੰਮ ਤੋਂ ਮੈਨੂੰ ਮਾਂ ਪਿਓ ਮੇਰਾ ਰੋਕਦਾ, ਇਹਨੂੰ ਕਰਕੇ ਦੇਖੀਏ ਆਪਾਂ ਕੀ ਆ, ਹੈ ਨਾ। ਅਤੇ ਜੇ ਆਪਾਂ ਆਪਣੇ ਬੱਚੇ ਨਾਲ ਫਰੈਂਡ ਸਰਕਲ ਨਾਲ ਰਵਾਂਗੇ ਨਾ, ਕਿ ਹਰ ਗਿੱਲ ਗੱਲ ਸ਼ੇਅਰ ਕਰਾਂਗੇ, ਜਿੱਦਾਂ ਭਾਵੇਂ ਬੇਟੀ ਆ ਜਾਂ ਬੇਟਾ ਆ, ਉਹਨੂੰ ਹਰ ਇੱਕ ਚੰਗੇ ਮਾੜੇ ਦਾ ਆਪਾਂ ਦੱਸਾਂਗੇ ਨਾ ਵੀ ਬੇਟਾ ਆਹ ਕੰਮ ਤੂੰ ਇੱਦਾਂ ਕਰੇਂਗਾ ਤਾਂ ਇਹਦਾ ਆਹ ਚੰਗਾ ਹੋਏ ਮਾੜਾ ਹੋਏਗਾ, ਆਹ ਕਰੇਂਗਾ ਤਾਂ ਆਹ ਚੰਗਾ ਹੋਏਗਾ, ਤੇਰੇ ਪਿਤਾ ਦਾ ਇੰਨਾ ਨਾਮ ਆ ਜਾਂ ਤੇਰੇ ਪਿਤਾ ਨੂੰ ਸਾਰਾ ਸ਼ਹਿਰ ਜਾਣਦਾ, ਜੇ ਤੂੰ ਕੋਈ ਮਾੜਾ ਕੰਮ ਕਰੇਗਾ ਤਾਂ ਉਹ ਤੇਰੇ ਪਿਤਾ ਦੇ ਪੱਗ 'ਤੇ ਦਾਗ ਲੱਗੇਗਾ। ਇਸ ਤਰੀਕੇ ਨਾਲ ਬੱਚੇ ਨੂੰ ਗਾਈਡ ਕਰੋ, ਬੱਚਾ ਕਦੀ ਨਹੀਂ ਭਾਅ ਜੀ ਬਾਹਰ ਜਾਂਦਾ।
ਨੂਰ ਕੌਰ ਤੇ ਸਹਿਜਪ੍ਰੀਤ ਕੌਰ ਦੋਨੋਂ ਭੈਣਾਂ, ਉਹਨਾਂ ਦੇ ਮਦਰ, ਉਹਨਾਂ ਦੇ ਮਾਤਾ ਜੀ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭੈਣ ਜੀ, ਸ਼ੁਭ ਨਾਮ ਕੀ ਜੀ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਣਜੀਤ ਕੌਰ ਹੈ।
ਤੁਹਾਡੇ ਕੋਲ ਮੈਂ ਇੱਕੋ ਸਵਾਲ ਪੁੱਛਣਾ, ਗੁਰਨੂਰ ਤੇ ਸਹਿਜ ਦਾ ਘਰ ਦੇ ਵਿੱਚ ਸੁਭਾਅ ਕਿੱਦਾਂ ਦਾ? ਸ਼ਰਾਰਤੀ ਹੈ ਜਾਂ ਮਿਲਣਸਾਰ ਹੈ ਜਾਂ ਪੜ੍ਹਦੀਆਂ ਰਹਿੰਦੀਆਂ ਜਾਂ ਆਪਣੇ ਕੰਮ ਨਾਲ ਮਤਲਬ ਰੱਖਦੀਆਂ, ਸ਼ਰਾਰਤਾਂ ਕਰਦੀਆਂ? ਅੱਜ ਖੁੱਲ੍ਹ ਕੇ ਦੱਸ ਦਿਓ।
ਇਹ ਸ਼ਰਾਰਤਾਂ ਵੀ ਕਰਦੀਆਂ ਹੈ, ਸੁਭਾਅ ਬਹੁਤ ਅੱਛਾ ਹੈ, ਸਭ ਨਾਲ ਰਲ ਮਿਲ ਜਾਂਦੀ ਹੈ, ਘੁਲ ਮਿਲ ਜਾਂਦੀ ਹੈ। ਕੋਈ ਵੀ ਆਏ ਨਾ, ਥਰਡ ਪਰਸੈਂਟ ਵੀ ਉਹਨਾਂ ਨਾਲ ਘੁਲ ਮਿਲ ਜਾਂਦੀ ਹੈ। ਐਸਾ ਕੋਈ ਓਪਰਾਪਨ ਨਹੀਂ ਕਰਦੀਆਂ ਕਿਸੇ ਦੇ ਨਾਲ ਵੀ।
ਤੁਹਾਨੂੰ ਜੀਵਨ ਸਾਥੀ ਬੜਾ ਚੰਗਾ ਮਿਲਿਆ।
ਹਾਂਜੀ।
ਸਾਡੀ ਗੱਲਬਾਤ ਹੋਈ ਹੈ ਉਹਨਾਂ ਦੇ ਫਾਦਰ ਸਾਹਿਬ ਨਾਲ, ਉਹਨਾਂ ਦੇ ਬੜੇ ਵਧੀਆ ਵਿਚਾਰ ਨੇ।
ਹਾਂਜੀ।
ਇੱਕ ਉਹਨਾਂ ਬਾਰੇ ਥੋੜ੍ਹਾ ਦੱਸੋ, ਇੱਕ ਆਪਣੀਆਂ ਬੇਟੀਆਂ ਬਾਰੇ ਦੱਸੋ, ਤੁਸੀਂ ਕਿਸ ਤਰ੍ਹਾਂ ਦਾ ਸਹਿਯੋਗ ਇਹਨਾਂ ਨੂੰ ਕਰਦੇ ਹੋ। ਫਿਰ ਪਾਰਟੀ ਦਾ ਖਾਸ ਕਰਕੇ ਦੱਸੋ ਉੱਦਣ ਕਿ ਪਾਰਟੀ ਤੇ ਤੁਸੀਂ ਅਰੇਂਜ ਕੀਤੀ ਹੋਣੀ ਘਰ 'ਚ, ਮਾਂ ਨੂੰ ਸਾਰਾ ਕੁਛ ਕਹਿੰਦੇ ਆ, ਕਿਸ ਤਰ੍ਹਾਂ ਦੀ ਪਾਰਟੀ ਦਾ ਮਾਹੌਲ ਬਣਿਆ ਫਿਰ ਉੱਦਣ? ਸਭ ਤੋਂ ਪਹਿਲਾਂ ਹਸਬੈਂਡ ਬਾਰੇ ਦੱਸੋ।
ਜੀ ਜੀ ਮੈਂ ਤਾਂ ਕੋਈ ਮੋਤੀ ਦਾਨ ਕੀਤੇ ਜੇ ਜਿਹੜੇ ਮੈਨੂੰ ਇੰਨੇ ਅੱਛੇ ਹਸਬੈਂਡ ਮਿਲੇ ਆ। ਮੈਂ ਮੈਨੂੰ ਵੀ ਕਿਸੇ ਕਦੀ ਕਿਸੇ ਗੱਲ ਤੋਂ ਰੋਕਿਆ ਟੋਕਿਆ ਨਹੀਂ ਗਿਆ, ਜਿੱਦਾਂ ਮੈਂ ਕਿਹਾ ਉੱਦਾਂ ਮੇਰਾ ਉਹਨਾਂ ਨੇ ਕੀਤਾ ਹੈ, ਹਰ ਗੱਲ ਮੇਰੀ ਪੂਰੀ ਕੀਤੀ ਹੈ।
ਤੇ ਬੇਟੀਆਂ ਫਿਰ? ਬੇਟੀਆਂ ਪਾਰਟੀ
ਬੇਟੀਆਂ ਵੀ ਬੇਟੀਆਂ ਵੀ ਮੇਰੀਆਂ ਮੇਰੇ ਕਹਿਣੇ ਕਾਰ 'ਚ, ਜਿੱਦਾਂ ਆਪਾਂ ਕਹਿੰਦੇ ਉੱਦਾਂ ਉਹ ਕਰਦੀਆਂ ਜੀ।
ਪਾਰਟੀ ਕਿਸ ਤਰ੍ਹਾਂ ਦੀ ਹੋਈ ਫਿਰ?
ਪਾਰਟੀ ਅਸੀਂ ਰਲ ਮਿਲ ਕੇ ਕਰ ਲਈ।
ਸਹਿਜ ਔਰ ਗੁਰਨੂਰ ਦਾ ਛੋਟਾ ਜਿਹਾ ਬੜਾ ਹੀ ਪਿਆਰਾ ਬ੍ਰਦਰ ਹੈ ਜੋ ਸਾਡੇ ਨਾਲ ਮੌਜੂਦ ਹੈ। ਆਓ ਉਹਦੇ ਨਾਲ ਵੀ ਗੱਲਬਾਤ ਕਰਦੇ ਹਾਂ ਔਰ ਜਾਣਦੇ ਹਾਂ ਕਿ ਉਹਨੂੰ ਕਿੰਨੀ ਖੁਸ਼ੀ। ਸਤਿ ਸ਼੍ਰੀ ਅਕਾਲ ਬੇਟਾ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਜੀ ਆਪਣਾ?
ਜੁਗਰਾਜ ਸਿੰਘ।
ਤੇ ਕਿਹੜੀ ਕਲਾਸ 'ਚ ਪੜ੍ਹਦੇ ਹੋ ਤੇ ਕਿਹੜੇ ਸਕੂਲ ਪੜ੍ਹਦੇ ਹੋ?
Second class, Saint Francis School, Batala.
ਤੁਹਾਡੀਆਂ ਦੋਨੋਂ ਦੀਦੀ ਅ, ਭੰਗੜਾ ਦੇ ਵਿੱਚ ਅਚੀਵ ਕਰਕੇ ਆਈਆਂ ਨੇ, ਵਿਨਰ ਹੋਈਆਂ ਨੇ, ਕਿਵੇਂ ਦਾ ਲੱਗ ਰਿਹਾ ਤੁਹਾਨੂੰ?
ਬਹੁਤ ਚੰਗਾ।
ਬਹੁਤ ਚੰਗਾ ਲੱਗ ਰਿਹਾ। ਤੇ ਫਿਰ ਇਹ ਜਦੋਂ ਉਹ ਆਏ ਨੇ, ਉਹਨਾਂ ਦਾ welcome ਤੁਸੀਂ ਕਿਵੇਂ ਕੀਤਾ?
ਲੱਡੂ ਖਵਾਏ, ਭੰਗੜੇ ਪਾਏ।
ਤੇ ਫਿਰ ਤੁਹਾਡਾ ਤੁਹਾਡੀਆਂ ਦੋ ਦੀਦੀਆਂ ਨੇ, ਗੁਰਨੂਰ ਤੇ ਸਹਿਜ, ਤੁਹਾਡਾ ਸਭ ਤੋਂ ਜ਼ਿਆਦਾ ਕਿਹਦੇ ਨਾਲ ਪਿਆਰ ਹੈ, ਸਹਿਜ ਨਾਲ ਕਿ ਗੁਰਨੂਰ ਨਾਲ?
ਦੋਨਾਂ ਨਾਲ।
ਦੋਨਾਂ ਨਾਲ। ਤੇ ਤੁਹਾਡੀ ਸਟੱਡੀ ਦੇ ਵਿੱਚ ਕਿਹੜੀ ਦੀਦੀ ਸਭ ਤੋਂ ਵੱਧ ਸਪੋਰਟ ਕਰਦੀ ਹੈ?
ਦੋਨੋਂ।
ਦੋਨੋਂ ਕਰਦੀਆਂ ਨੇ। ਤੇ ਜਿਵੇਂ ਕਿ ਤੁਹਾਡੀਆਂ ਦੋਨੋਂ ਸਿਸਟਰ ਕਹਿੰਦੀਆਂ ਨੇ ਕਿ ਅਸੀਂ ਮੈਡੀਕਲ ਲਾਈਨ ਚੂਜ਼ ਕਰਨੀ ਆ, ਅਸੀਂ ਮੈਡੀਕਲ 'ਚ ਜਾਣਾ ਹੈ, ਤੁਸੀਂ ਕਿਹੜੀ ਫੀਲਡ 'ਚ ਜਾਣਾ ਚਾਹੁੰਦੇ ਹੋ?
ਡਾਕਟਰ 'ਚ।
ਵਾਓ, ਇੱਕ ਘਰ 'ਚ ਤਿੰਨ ਡਾਕਟਰ। ਤੇ ਸਟੱਡੀ ਤੋਂ ਇਲਾਵਾ ਤੁਸੀਂ ਹੋਰ ਕੀ ਕਰਦੇ ਹੋ?
ਗੱਤਕਾ।
ਗੱਤਕਾ ਖੇਡਦੇ ਹੋ। ਤੇ ਤੁਸੀਂ ਗੱਤਕਾ ਕੰਪੀਟੀਸ਼ਨ 'ਚ ਗਏ ਹੋ ਕਦੇ?
ਨਹੀਂ।
ਨਹੀਂ ਗਏ। ਜਾਣਾ ਚਾਹੋਗੇ ਅੱਗੇ?
ਹੂੰ।
ਕੀ ਸੁਪਨੇ ਤੁਹਾਡੇ ਅੱਗੇ ਆਉਣ ਵਾਲੇ ਗੱਤਕੇ ਨੂੰ ਲੈ ਕੇ ਜਾਂ ਆਪਣੇ ਫੀ ਅਚੀਵ ਕਰਨ ਵਾਸਤੇ ਅੱਗੇ ਗੱਤਕੇ ਦੇ ਵਿੱਚ ਕੀ ਸੁਪਨੇ ਤੁਹਾਡੇ?
ਸਭ ਤੋਂ ਚੰਗਾ ਗੱਤਕਾ ਖੇਲਣਾ।
ਇਹ ਚੈਨਲ ਵੱਲੋਂ ਬਾਰ-ਬਾਰ ਇਹੀ ਬੇਨਤੀ ਕੀਤੀ ਜਾਂਦੀ ਹੈ ਕਿ ਧੀਆਂ ਨੂੰ ਵੀ ਪੁੱਤਰਾਂ ਦੇ ਬਰਾਬਰ ਪਾਲੋ, ਉੱਦਾਂ ਹੀ ਉਹਨਾਂ ਨੂੰ ਪਾਲਣ ਪੋਸ਼ਣ ਦਿਓ, ਤੁਹਾਡਾ ਮਾਣ ਵਧਾਉਣਗੀਆਂ। ਵੇਖਦੇ ਰਹੋ ਚੈਨਲ ਦਾ R N news.